ਬੀਤੇ ਦਿਨੀਂ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਵੇਖੀਆਂ, ਜਿਹਦੇ ਵਿੱਚ Himachal ਪ੍ਰਦੇਸ਼ ਤੋਂ ਜਿਹੜੇ ਸਾਡੇ ਟੈਕਸੀ ਵਾਲੇ ਭਰਾ ਨੇ, ਡਰਾਈਵਰ ਭਰਾ ਨੇ, ਉਹਨਾਂ ਨੂੰ ਕੋਈ ਨਾ ਕੋਈ ਹਿਮਾਚਲੀ ਘੇਰ ਕੇ ਖੜਾ ਹੁੰਦਾ ਜਾਂ ਕੋਈ ਕੁੱਟਮਾਰ ਦੀ ਵੀਡੀਓ ਹੁੰਦੀ ਹੈ। ਤੇ ਅੱਜ ਬਾਈ ਜੀ ਇਕੱਠ ਜਿਹੜਾ ਕੀਤਾ ਤੁਸੀਂ, ਇਹ ਕਾਹਦੇ ਵਾਸਤੇ ਹੈ? ਕਿ ਇਹ ਸਿਰਫ Himachal ਵਾਲਾ ਹੀ ਆ ਜਾਂ ਕੋਈ ਹੋਰ ਮੁੱਦੇ ਵੀ ਹੈਗੇ ਤੁਹਾਡੇ?
ਇਹ ਇਕੱਠ ਕੋਈ ਪੈਸੇ ਦੇ ਕੇ ਨਹੀਂ ਬੁਲਾਇਆ ਗਿਆ। ਇਹਨਾਂ ਦੇ ਮਨ ਦੇ ਵਿੱਚ ਰੋਸ, ਰੋਸ ਇੱਕ ਸਾਲ ਦਾ ਤਕਰੀਬਨ ਇਹ ਭਰੇ ਬੈਠੇ ਇਹ ਲੋਕ। ਸਰਕਾਰਾਂ ਦੀ ਨਲਾਇਕੀ ਕਿੱਥੇ ਆ? ਸਰਕਾਰਾਂ ਟੈਕਸ ਲੈ ਕੇ ਚੁੱਪ ਬੈਠੀਆਂ, ਸਰਕਾਰਾਂ ਤਮਾਸ਼ਾ ਦੇਖ ਰਹੀਆਂ। ਅੱਜ ਤੋਂ ਤਕਰੀਬਨ ਇੱਕ ਸਾਲ ਪਹਿਲਾਂ ਧੱਕੇ ਦੇ ਨਾਲ ਸਾਡੇ ਤੇ ਟ੍ਰਿਪਲ ਟੈਕਸੇਸ਼ਨ ਜਿਹੜਾ ਕਿ ਉੱਥੋਂ ਦੀ ਸਰਕਾਰ ਵੱਲੋਂ ਸਾਡੇ ਤੇ ਥੋਪਿਆ ਗਿਆ। ਅਸੀਂ ਉਹਨਾਂ ਦਾ ਫਤਵਾ ਜਿਹੜਾ ਇੰਡੀਆ ਦੇ ਕਿਸੇ ਵੀ ਮੋਟਰ ਵਹੀਕਲ ਐਕਟ 'ਚ, ਕਿਸੇ ਵੀ ਰੂਲ ਦੇ ਵਿੱਚ ਟ੍ਰਿਪਲ ਟੈਕਸੇਸ਼ਨ ਨਹੀਂ ਬਣਦੀ। ਮਨਾਲੀ ਨੂੰ ਚੜ੍ਹੀਏ 300 ਗ੍ਰੀਨ ਟੈਕਸ, ਮਨੀਕਰਨ ਜਾਈਏ 300 ਗ੍ਰੀਨ ਟੈਕਸ, ਸੀਸੂ ਜਾਈਏ 300 ਰੁਪਈਆ ਗ੍ਰੀਨ ਟੈਕਸ। ਅਸੀਂ ਤਾਂ 300-300 ਕਰਕੇ ਹਜ਼ਾਰਾਂ ਰੁਪਈਆ ਵੰਡ ਦਿੰਦੇ ਆ ਤੇ ਸਾਨੂੰ ਫੇਰ ਨਿਸ਼ਾਨਾ। ਕਦੇ ਸਾਡਾ ਡਰਾਈਵਰ ਮਾਰ ਕੇ ਭੇਜਿਆ ਜਾਂਦਾ, ਕਦੇ ਅੱਧ ਮਰਿਆ ਭੇਜਿਆ ਜਾਂਦਾ। ਇਹ ਇਕੱਠ ਦੋਨਾਂ ਸਟੇਟਾਂ ਦੇ ਤੇ ਸੈਂਟਰ ਸਰਕਾਰ ਨੂੰ ਵੀ ਡਰਾਈਵਰ ਦੀ ਸੇਫਟੀ ਕੀ ਆ। ਜਿਹੜੀਆਂ ਕੰਪਨੀਆਂ ਨੇ ਉਹ ਸ਼ੋਸ਼ਣ ਕਰ ਰਹੀਆਂ ਡਰਾਈਵਰ ਦਾ ਤੇ ਸਰਕਾਰਾਂ ਇੱਕ ਦੂਜੇ ਦੇ ਚਿੱਕੜ ਸਿੱਟਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਅੱਜ ਸਾਡੇ ਸੀਐਮ ਸਾਹਿਬ ਜਲੰਧਰ ਬੈਠੇ ਆ, ਉਹਨਾਂ ਨੂੰ ਜਿਮਨੀ ਚੋਣ ਜ਼ਰੂਰੀ ਆ ਜਾਂ Punjab ਦਾ ਟਰਾਂਸਪੋਰਟਰ ਜਾਂ Punjab ਦਾ ਜਿਹੜਾ ਰੈਵਨਿਊ ਦਾ ਲਾਸ ਹੋ ਗਿਆ?
ਤੁਸੀਂ ਗੱਲ ਕੀਤੀ ਵੀ ਸਾਡੇ ਸੀਐਮ ਸਾਹਿਬ ਤਾਂ ਜਲੰਧਰ ਜਿਮਨੀ ਚੋਣ ਦੇ ਵਿੱਚ ਲੱਗੇ ਹੋਏ, ਤੇ ਤੁਸੀਂ ਇਕੱਠ ਬਾਈ ਜੀ ਰੱਖ ਲਿਆ Chandigarh, ਫਿਰ ਤਾਂ ਤੁਸੀਂ ਉੱਧਰ ਹੀ ਕੂਚ ਕਰਦੇ ਜੀ।
ਦੇਖੋ, ਸੀਐਮ ਦੀ ਰਿਹਾਇਸ਼ ਤੇ ਇੱਧਰ ਨੂੰ ਕੂਚ ਕਰਾਂਗੇ। ਉਹ ਜਿਹੜੇ ਹਾਈ ਕੋਰਟ ਦੇ ਮਾਣਯੋਗ ਦੇ ਆਰਡਰ ਨੇ, ਉਹਨਾਂ ਦੀਆਂ ਤੁਹਾਡੇ ਏਡੀਜੀਪੀ ਸਾਹਿਬ ਧੱਜੀਆਂ ਉਡਾ ਰਹੇ ਆ। ਪਹਿਲਾਂ ਉਹ ਤਾਂ ਗੱਡੀਆਂ ਰੋਕ ਲਓ।
ਅੱਜ ਜਿਵੇਂ ਬਾਈ ਜੀ ਏਕਾ ਕੀਤਾ, ਐਵੇਂ ਏਕਾ ਕਰ ਲਓ ਬਈ ਭਾਈ, ਚਾਹੇ ਸਵਾਰੀ ਆ ਜਾਵੇ ਬਿਠਾਉਣੀ ਨਹੀਂ ਆ, ਔਰ ਜੇ ਕੋਈ ਸਵਾਰੀ ਜਾਂਦੀ ਆ ਤਾਂ ਤੁਸੀਂ ਬਾਰਡਰ ਦੇ ਉੱਤੇ ਆਪਣੇ ਬੰਦੇ ਬਿਠਾ ਦਿਓ ਵੀ ਭਾਈ ਤਾਰੋ ਹੁਣੇ।
ਉਹ ਲੋਕਾਂ ਨੂੰ ਸਮਝਣਾ ਚਾਹੀਦਾ ਜਿਹੜੇ ਗਲਤ ਪੁੱਠੇ ਸਿੱਧੇ ਬਿਆਨਬਾਜ਼ੀ ਕਰ ਰਹੇ ਆ, ਇਹ ਸਰਕਾਰਾਂ ਲੜਾ ਰਹੀਆਂ ਨੇ, ਤੁਸੀਂ ਨਿਸ਼ਾਨਾ ਬਣ ਰਹੇ ਹੋ ਜਾਂ ਇਹ ਕੌਣ ਕੌਣ ਆ ਵਿੱਚ?
ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਬੀਤੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਵੇਖੀਆਂ ਜਿਹਦੇ ਵਿੱਚ Himachal ਪ੍ਰਦੇਸ਼ ਤੋਂ ਜਿਹੜੇ ਸਾਡੇ ਟੈਕਸੀ ਵਾਲੇ ਭਰਾ ਨੇ, ਡਰਾਈਵਰ ਭਰਾ ਨੇ, ਉਹਨਾਂ ਨੂੰ ਕੋਈ ਨਾ ਕੋਈ ਹਿਮਾਚਲੀ ਘੇਰ ਕੇ ਖੜਾ ਹੁੰਦਾ ਜਾਂ ਕੋਈ ਕੁੱਟਮਾਰ ਦੀ ਵੀਡੀਓ ਹੁੰਦੀ ਹੈ। ਤਾਂ ਇਹ ਜਿਹੜਾ ਲਗਾਤਾਰ Himachal ਦੇ ਵਿੱਚ ਭਰਾਵਾਂ ਦੇ ਨਾਲ ਧੱਕਾ ਹੁੰਦਾ ਸੀ, ਤਾਂ ਉਸ ਧੱਕੇ ਦੇ ਖਿਲਾਫ Chandighar ਦੇ ਵਿੱਚ ਅੱਜ ਟੈਕਸੀ ਵਾਲੇ ਭਰਾਵਾਂ ਨੇ ਬਹੁਤ ਵੱਡਾ ਇਕੱਠ ਕੀਤਾ ਹੈ। ਤਾਂ ਸਾਹਮਣੇ ਤੁਹਾਨੂੰ ਮੈਂ ਦਿਖਾ ਦੇਵਾਂ ਇੱਕ ਵਾਰ, ਦੇਖ ਸਕਦੇ ਹੋ ਕਿ ਇੱਥੇ ਸਾਰੀਆਂ ਪੀਲੀ ਪਲੇਟ ਵਾਲੀਆਂ ਗੱਡੀਆਂ ਤੁਹਾਨੂੰ ਨਜ਼ਰ ਆਉਣਗੀਆਂ। ਰੈਲੀ ਗਰਾਊਂਡ 25 ਸੈਕਟਰ Chandighar ਦੇ ਵਿੱਚ ਅੱਜ ਬਹੁਤ ਵੱਡਾ ਇਕੱਠ ਇਹਨਾਂ ਟੈਕਸੀ ਡਰਾਈਵਰਾਂ ਨੇ ਕੀਤਾ ਹੋਇਆ ਹੈ। ਸੋ Azad taxi union ਦੀ ਕਾਲ ਦੇ ਉੱਤੇ ਵੱਡਾ ਇਕੱਠ ਹੁੰਦਾ ਹੈ। ਗੱਲਬਾਤ ਕਰਾਂਗੇ ਆਪਾਂ Azad taxi union ਦੇ ਸੂਬਾ ਪ੍ਰਧਾਨ ਸ਼ਰਨਜੀਤ ਸਿੰਘ ਕਲਸੀ ਹੋਰਾਂ ਦੇ ਨਾਲ ਕਿ ਐਡਾ ਵੱਡਾ ਇਕੱਠ ਕਰਨ ਦੀ ਲੋੜ ਕਿਉਂ ਪਈ, ਇਹ ਕਿਹਦੇ ਖਿਲਾਫ ਹੈ ਔਰ ਕਿਹਨੂੰ ਇਹ ਜਿਹੜੀ ਹੈਗੀ ਆਪਣੀ ਮੰਗ ਕਰ ਰਹੇ ਨੇ। ਸੋ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ।
ਸਤਿ ਸ੍ਰੀ ਅਕਾਲ ਥਲੀ ਜੀ, ਤੁਹਾਡਾ Punjabi lok channel ਦਾ ਬੜਾ ਧੰਨਵਾਦ, ਤੁਸੀਂ ਸਾਡੀ ਜਿਹੜੀ ਸੱਚ ਦੀ ਆਵਾਜ਼ ਚੁੱਕਣ ਲੱਗੇ ਹੋ ਜੀ।
ਜੀ, ਤਾਂ ਅੱਜ ਬਾਈ ਜੀ ਇਕੱਠ ਜਿਹੜਾ ਕੀਤਾ ਤੁਸੀਂ, ਇਹ ਕਾਹਦੇ ਵਾਸਤੇ ਹੈ? ਕਿ ਇਹ ਸਿਰਫ Himachal ਵਾਲਾ ਹੀ ਆ ਜਾਂ ਕੋਈ ਹੋਰ ਮੁੱਦੇ ਵੀ ਹੈਗੇ ਤੁਹਾਡੇ ਜੀ?
ਦੇਖੋ, Azad taxi union punjab ਜੋ Taxi driver ਤੇ ਮਾਲਕ ਦੇ ਹਿੱਤਾਂ ਲਈ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ੀਲ ਆ। ਇਹ ਇਕੱਠ ਕੋਈ ਪੈਸੇ ਦੇ ਕੇ ਨਹੀਂ ਬੁਲਾਇਆ ਗਿਆ। ਇਹਨਾਂ ਦੇ ਮਨ ਦੇ ਵਿੱਚ ਰੋਸ ਇੱਕ ਸਾਲ ਦਾ ਤਕਰੀਬਨ ਇਹ ਭਰੇ ਬੈਠੇ ਇਹ ਲੋਕ Himachal ਦੀ ਸਰਕਾਰ ਪ੍ਰਤੀ, ਸੈਂਟਰ ਦੀ ਸਰਕਾਰ ਪ੍ਰਤੀ ਤੇ Punjab ਸਰਕਾਰ ਪ੍ਰਤੀ। ਪਹਿਲਾ ਟੈਕਸ ਅਸੀਂ Punjab ਸੂਬੇ ਨੂੰ ਦਿੰਦੇ ਹਾਂ ਜੇ Punjab ਦੀ ਗੱਡੀ all India tourist permit registered ਆ। ਦੂਜਾ tax ministry of road transport ਨੂੰ ਦਿੰਦੇ ਹਾਂ। ਅੱਜ ਤੋਂ ਤਕਰੀਬਨ 1 ਸਾਲ ਪਹਿਲਾਂ ਧੱਕੇ ਦੇ ਨਾਲ ਸਾਡੇ ਤੇ ਟ੍ਰਿਪਲ ਟੈਕਸੇਸ਼ਨ ਜਿਹੜਾ ਕਿ ਉੱਥੋਂ ਦੀ ਸਰਕਾਰ ਵੱਲੋਂ ਸਾਡੇ ਤੇ ਥੋਪਿਆ ਗਿਆ। ਅਸੀਂ ਉਹਨਾਂ ਦਾ ਫਤਵਾ ਜਿਹੜਾ ਇੰਡੀਆ ਦੇ ਕਿਸੇ ਵੀ ਮੋਟਰ ਵਹੀਕਲ ਐਕਟ 'ਚ, ਕਿਸੇ ਵੀ ਰੂਲ ਦੇ ਵਿੱਚ ਟ੍ਰਿਪਲ ਟੈਕਸੇਸ਼ਨ ਨਹੀਂ ਬਣਦੀ। ਜੇ ਤੁਹਾਡੀ ਸਟੇਟ ਨੂੰ HRTC ਦਾ ਰੌਲਾ ਜਾਂ ਕੋਈ ਉੱਥੋਂ ਦਾ ਰੈਵਨਿਊ ਦਾ ਰੌਲਾ, ਤੁਸੀਂ ਕੇਂਦਰ ਸਰਕਾਰ ਨਾਲ ਗੱਲ ਕਰੋ, ਉਹਦੇ 'ਚ ਸਾਡੇ ਆਪਰੇਟਰਾਂ ਦਾ, Taxi driver ਦਾ ਤਾਂ ਕੋਈ ਰੋਲ ਨਹੀਂ। ਮਨਾਲੀ ਨੂੰ ਚੜ੍ਹੀਏ 300 ਗ੍ਰੀਨ ਟੈਕਸ, ਮਨੀਕਰਨ ਜਾਈਏ 300 ਗ੍ਰੀਨ ਟੈਕਸ, ਸੀਸੂ ਜਾਈਏ 300 ਰੁਪਈਆ ਗ੍ਰੀਨ ਟੈਕਸ। ਜੇ ਉਧਰੋਂ ਪਰੇ ਪਾਸੇ ਨੂੰ ਅਟਲ ਟਨਲ ਕ੍ਰਾਸ ਕਰਕੇ ਰੋਹਤਾਂਗ ਨੂੰ ਚੜ੍ਹੀਏ 300 ਗ੍ਰੀਨ ਟੈਕਸ। ਅਸੀਂ ਤਾਂ 300-300 ਕਰਕੇ ਹਜ਼ਾਰਾਂ ਰੁਪਈਆ ਵੰਡ ਦਿੰਦੇ ਆ ਤੇ ਸਾਨੂੰ ਫੇਰ ਨਿਸ਼ਾਨਾ, ਕਦੇ ਸਾਡਾ ਡਰਾਈਵਰ ਮਾਰ ਕੇ ਭੇਜਿਆ ਜਾਂਦਾ, ਕਦੇ ਅੱਧ ਮਰਿਆ ਭੇਜਿਆ ਜਾਂਦਾ। ਇਹ ਇਕੱਠ ਦੋਨਾਂ ਸਟੇਟਾਂ ਦੇ ਤੇ ਸੈਂਟਰ ਸਰਕਾਰ ਨੂੰ ਵੀ ਡਰਾਈਵਰ ਦੀ ਸੇਫਟੀ ਕੀ ਆ, ਚਾਹੇ ਉਹ Himachal ਦਾ, ਚਾਹੇ ਉਹ Punjab ਦਾ, ਚਾਹੇ ਉਹ ਹਰਿਆਣੇ ਦਾ, ਚਾਹੇ ਉਹ ਦਿੱਲੀ ਦਾ। ਜਿਹੜੀਆਂ ਕੰਪਨੀਆਂ ਨੇ ਉਹ ਸ਼ੋਸ਼ਣ ਕਰ ਰਹੀਆਂ ਡਰਾਈਵਰ ਦਾ, ਤੇ ਸਰਕਾਰਾਂ ਇੱਕ ਦੂਜੇ ਦੇ ਚਿੱਕੜ ਸਿੱਟਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ।
ਤੇ ਤੁਹਾਨੂੰ ਕੀ ਲੱਗਦਾ ਬਾਈ ਜੀ, ਮਤਲਬ ਕਿ ਜਿਹੜਾ ਅੱਜ ਇਕੱਠ ਕੀਤਾ ਇਹ ਸਰਕਾਰਾਂ ਦੇ ਹੀ ਰੋਸ ਹੈ ਜਾਂ ਜਿਹੜੇ ਉਹ ਲੋਕ ਧੱਕਾ ਕਰਦੇ, ਮਤਲਬ ਕਿ ਪ੍ਰਸ਼ਾਸਨ ਨਹੀਂ ਸੁਣਦਾ ਤੁਹਾਡੀ, ਜਾਂ ਉਹਨਾਂ ਦੇ ਉੱਤੇ ਤਾਂ ਕਹਿੰਦੇ ਪਰਚੇ ਵੀ ਹੋ ਜਾਂਦੇ, ਇਸ ਤਰ੍ਹਾਂ ਵੀ ਗੱਲ ਆਉਂਦੀ ਹੈ ਜੀ ਸਾਹਮਣੇ?
ਨਹੀਂ, FIR registered ਹੋਈ, ਪਹਿਲਾਂ ਤਾਂ ਥਾਣੇ ਤੱਕ ਨਹੀਂ ਸੀ ਪਹੁੰਚਦੇ, ਡਰਾਈਵਰ ਕੁੱਟ ਖਾ ਕੇ ਆ ਜਾਂਦੇ ਸੀ। ਸਾਡੇ ਡਰਾਈਵਰ ਭਰਾ ਨਾ ਹੋਇਆ, ਅਸੀਂ FIR ਵੀ ਦਰਜ ਕਰਾਈ। ਸਰਕਾਰਾਂ ਦੀ ਨਲਾਇਕੀ ਕਿੱਥੇ ਆ? ਸਰਕਾਰਾਂ ਟੈਕਸ ਲੈ ਕੇ ਚੁੱਪ ਬੈਠੀਆਂ, ਸਰਕਾਰਾਂ ਤਮਾਸ਼ਾ ਦੇਖ ਰਹੀਆਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਉਹ ਜਿਹੜੇ ਲੋਕ ਨੇ, ਉਹ ਜਿਹੜੇ ਕੋਈ ਵੀ ਅਨਸਰ ਨੇ, ਇਹ ਇੱਕ ਇਕੱਠ ਕੀਆ ਵੀ ਜਿਹੜਾ Punjab ਦਾ ਆਪਰੇਟਰ ਆ ਉਹ ਇੱਕ ਮੁੱਠ ਆ, ਇੱਕ ਜੁੱਟ ਆ, ਇਕੱਠਾ ਵਾ, ਵੀ ਸ਼ਰਾਰਤੀ ਅਨਸਰ ਜਿਹੜੇ ਬਾਜ਼ ਆ ਜਾਣ। ਜਿਹੜੀ ਸਾਡੀ ਕੁੱਟਮਾਰ ਹੋ ਰਹੀ ਆ, ਚਾਹੇ ਉਹ ਹਰਿਆਣੇ ਦੇ ਡਰਾਈਵਰ ਦੀ ਹੋ ਗਈ, ਚਾਹੇ ਦਿੱਲੀ ਦੀ ਹੋ ਗਈ, ਚਾਹੇ ਕਿਸੇ ਗੱਡੀਆਂ ਦੇ ਸ਼ੀਸ਼ੇ ਭੰਨ ਦਿੱਤੇ ਗਏ, ਕੋਈ FIR ਨਹੀਂ ਰਜਿਸਟਰਡ ਹੁੰਦੀ। ਇੱਕ SP ਆ, DSP ਆ, SHO ਆ Himachal ਦੇ ਵਿੱਚ, ਕੋਈ ਉਹਨਾਂ ਦਾ ਫਰਜ਼ ਨਹੀਂ ਬਣਦਾ ਉਹਨਾਂ ਦੇ ਏਰੀਏ 'ਚ ਕੀ ਕੁਛ ਹੋ ਰਿਹਾ, ਗੁੰਡਾਗਰਦੀ ਹੋ ਰਹੀ ਆ। ਜੇ ਸਾਡੇ ਕਿਤੇ ਹੋਵੇ, ਇਮੀਡੀਏਟਲੀ FIR ਵੀ ਦਰਜ ਕਰੀ ਆ, ਦੂਜੇ ਦਿਨ ਪੁਲਿਸ ਨੇ ਬੰਦੇ ਵੀ ਅਰੈਸਟ ਕਰ ਲਏ। ਅੱਜ 15 ਤੋਂ 20 ਦਿਨ ਬੀਤ ਚੁੱਕੇ ਆ, FIR registered ਆ ਅਣਪਛਾਤੇ ਬੰਦਿਆਂ ਤੇ, ਅਰੈਸਟ ਕੋਈ ਨਹੀਂ। ਉਹ ਵੀ ਇੱਕ ਪ੍ਰੈਸ਼ਰਲਾਈਜ਼ ਕਰਕੇ FIR ਦਰਜ ਕਰਾਈ ਗਈ ਵੀ ਸਾਨੂੰ ਮਜਬੂਰ ਨਾ ਕੀਤਾ ਜਾਵੇ ਉੱਪਰ ਨੂੰ ਆਉਣ ਨੂੰ। ਅਸੀਂ ਕਿੱਧਰ ਨੂੰ ਜਾਈਏ? ਸਰਕਾਰਾਂ ਸੁਣ ਕੇ ਨਹੀਂ ਰਾਜੀ। ਅੱਜ ਸਾਡੇ CM ਸਾਹਿਬ ਜਲੰਧਰ ਬੈਠੇ ਆ, ਉਹਨਾਂ ਨੂੰ ਜਿਮਨੀ ਚੋਣ ਜ਼ਰੂਰੀ ਆ ਜਾਂ Punjab ਦਾ ਟਰਾਂਸਪੋਰਟਰ ਜਾਂ Punjab ਦਾ ਜਿਹੜਾ ਰੈਵਨਿਊ ਦਾ ਲਾਸ ਹੋ ਗਿਆ ਤਕਰੀਬਨ ਪਿਛਲੇ 2021, 22, 23 ਦੇ ਲੈ ਕੇ ਤੁਹਾਡਾ ਘੱਟੋ ਘੱਟ ਨਹੀਂ ਤਾਂ 50 ਤੋਂ 60 ਕਰੋੜ ਦਾ ਰੈਵਨਿਊ ਦਾ ਲਾਸ ਹੋ ਗਿਆ। ਸਾਡੇ ਕੋਲ AITP ਭਰੇ ਹੋਏ ਆ, ਅਸੀਂ ਫੇਰ ਟ੍ਰਿਪਲ ਟੈਕਸ ਦੇ ਰਹੇ ਹਾਂ। ਜਿਨ੍ਹਾਂ ਕੋਲ AITP ਨਹੀਂ ਭਰੇ ਹੋਏ, ਚਾਹੇ ਉਹ 12 ਸੀਟਰ ਸਾਡੀਆਂ ਟੈਂਪੂ ਟਰੈਵਲਾਂ ਨੇ, ਚਾਹੇ ਇਨੋਵਾ ਨੇ, ਉਹਨਾਂ ਦੇ ਟੈਕਸ 'ਚ ਵਾਧਾ ਕਰ ਦਿੱਤਾ ਗਿਆ। ਇਹ ਸਾਡੇ ਨਾਲ ਹੀ ਧੱਕਾ ਕਿਉਂ ਹੋ ਰਿਹਾ? ਸਾਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਜੀ?
ਤੁਸੀਂ ਗੱਲ ਕੀਤੀ ਵੀ ਸਾਡੇ CM ਸਾਹਿਬ ਤਾਂ ਜਲੰਧਰ ਜਿਮਨੀ ਚੋਣ ਦੇ ਵਿੱਚ ਲੱਗੇ ਹੋਏ, ਤੇ ਤੁਸੀਂ ਇਕੱਠ ਬਾਈ ਜੀ ਰੱਖ ਲਿਆ Chandigarh, ਫਿਰ ਤਾਂ ਤੁਸੀਂ ਉੱਧਰ ਹੀ ਕੂਚ ਕਰਦੇ ਜੀ।
ਦੇਖੋ, CM ਦੀ ਰਿਹਾਇਸ਼ ਤੇ ਇੱਧਰ ਨੂੰ ਕੂਚ ਕਰਾਂਗੇ, ਬੈਰੀਕੇਡ ਵੀ ਟੱਪਾਂਗੇ। ਨਹੀਂ ਸਾਨੂੰ ਜਾਣ ਦਿੱਤਾ, ਕਾਫਲਾ ਸਾਰਾ ਜਲੰਧਰ ਜਾਊ, ਤੁਹਾਡੇ ਚੈਨਲ ਦੇ ਮਾਧਿਅਮ ਤੇ ਕਹਿਣਾ।
ਅੱਛਾ ਜੀ।
ਕੋਈ ਪਰਚੇ ਦਾ ਡਰ ਨਹੀਂ, ਕੋਈ ਕੁੱਟਮਾਰ ਦਾ ਡਰ ਨਹੀਂ, ਕਿਉਂਕਿ 26-27 ਮਹੀਨੇ ਹੋ ਗਏ, ਜਿਹੜੀ ਸਰਕਾਰ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ ਆ, ਸਾਨੂੰ ਸਟੇਜਾਂ ਤੇ ਬੁਲਾਉਂਦੀ ਰਹੀ ਆ, ਚੁਟਕੀਆਂ ਮਾਰ-ਮਾਰ ਕਹਿੰਦੀ ਰਹੀ ਆ ਵੀ ਤੁਹਾਡਾ ਮਸਲਾ ਜਿਹੜਾ ਹੱਲ ਹੋਊ। ਅਸੀਂ ਸਰਕਾਰ ਤੋਂ ਆਪਦੀ ਸਿਰਫ ਸੇਫਟੀ ਮੰਗ ਰਹੇ ਆ, ਚਾਹੇ ਉਹ Himachal ਸਰਕਾਰ ਆ, ਚਾਹੇ Punjab ਸਰਕਾਰ ਆ। ਅਸੀਂ ਇਹਨਾਂ ਤੋਂ ਕੋਈ 10-10 ਹਜ਼ਾਰ ਰੁਪਈਆ ਜਾਂ 20-20 ਹਜ਼ਾਰ ਮੰਗ ਨਹੀਂ ਰਹੇ ਵੀ ਸਾਡੇ ਖਾਤਿਆਂ 'ਚ ਪਾਓ। ਅਸੀਂ ਕਹਿ ਰਹੇ ਹਾਂ ਵੀ ਅਸੀਂ ਟੈਕਸ ਭਰ ਕੇ ਹਰੇਕ ਚੌਂਕ ਦੇ ਵਿੱਚ ਤੁਹਾਡਾ ਟ੍ਰੈਫਿਕ ਪੁਲਿਸ ਵਾਲਾ ਸਾਨੂੰ ਟਾਰਗੇਟ ਕਰਦਾ। ਉਹ ਜਿਹੜੇ ਹਾਈ ਕੋਰਟ ਦੇ ਮਾਣਯੋਗ ਦੇ ਆਰਡਰ ਨੇ, ਉਹਨਾਂ ਦੀਆਂ ਤੁਹਾਡੇ ADGP ਸਾਹਿਬ ਧੱਜੀਆਂ ਉਡਾ ਰਹੇ ਆ। ਪਹਿਲਾਂ ਉਹ ਤਾਂ ਗੱਡੀਆਂ ਰੋਕ ਲਓ। ਲੋਕਲ ਪਰਮਿਟ ਜਿਹੜੇ ਆਪਣੇ ਆਟੋ ਨੇ, ਉਹ ਵਾਹਗਾ ਬਾਰਡਰ ਜਾ ਰਹੇ ਆ, ਅੰਮ੍ਰਿਤਸਰ ਏਅਰਪੋਰਟ ਤੋਂ ਉਹ ਸਵਾਰੀਆਂ ਚੁੱਕ ਰਹੇ ਆ, ਜਿਨ੍ਹਾਂ ਦਾ ਕੰਮ ਸਿਰਫ ਆਟੋ ਲੋਕਲ ਸਵਾਰੀ ਢੋਣ ਦਾ। ਅਸੀਂ ਕਿੱਧਰ ਨੂੰ ਜਾਈਏ ਜੀ? ਲੋਡ ਵਾਲੀਆਂ ਗੱਡੀਆਂ ਸਵਾਰੀਆਂ ਚੁੱਕ ਰਹੀਆਂ ਨੇ। ਇਹ ਡਰਾਈਵਰਾਂ 'ਚ ਰੋਸ ਇੱਕ ਕਾਲ ਦੇ ਉੱਤੇ ਤੁਸੀਂ ਦੇਖੋ, ਜੇ ਰੋਸ ਆ ਇਹ ਤਾਂ ਆਏ ਆ। ਕੋਈ ਉਰੇ ਭੀੜ ਇਕੱਠੀ, ਕੋਈ ਉਰੇ ਤਮਾਸ਼ਾ ਨਹੀਂ ਦੇਖਣ ਆਏ ਇਹ ਲੋਕ। ਜੇ ਰੋਸ ਸੀ ਤਾਂ ਇਹ ਇਕੱਠੇ ਹੋਏ, ਵੱਧ ਗਿਣਤੀ 'ਚ ਇਕੱਠੇ ਹੋਏ, 23 ਦੇ 23 ਜ਼ਿਲ੍ਹਿਆਂ 'ਚੋਂ ਇਕੱਠੇ ਹੋਏ। ਅਸੀਂ ਇਹਨਾਂ ਨੂੰ MLA ਸਾਹਿਬਾਨ ਨੂੰ ਵੀ ਮੰਗ ਪੱਤਰ ਦਿੱਤੇ, ਲਾਲਜੀਤ ਭੁੱਲਰ ਨੂੰ ਵੀ ਦਿੱਤੇ, ਅਸੀਂ ਤਾਂ ਇੱਥੇ ਤੱਕ ਪਹੁੰਚੇ ਹਾਂ।
ਕੀ ਕਹਿੰਦੇ ਆ ਮੰਤਰੀ ਸਾਹਿਬ ਫਿਰ?
ਬੇਸਿੱਟਾ ਰਹੀਆਂ ਜੀ, ਕੋਈ ਬਿਆਨ ਨਹੀਂ, ਕੋਈ ਕਾਰਵਾਈ ਨਹੀਂ। ਹਰਿਆਣੇ ਦੇ ਵਿੱਚ ਟੈਕਸ ਦੀ ਸਲੈਬ ਜਿਹੜੀ ਆ ਉਹ ਹੈਗੀ ਆ 4200 ਰੁਪਈਆ ਮਹੀਨੇ ਦੀ, ਤੇ ਸਾਡੇ ਹੈਗੀ 7825 ਰੁਪਈਏ ਸੀਟ ਦੀ। ਸਾਡੇ ਉਹ ਗੱਡੀਆਂ NOCਆਂ ਕਟਾ ਕੇ ਬਾਹਰਲੇ ਸੂਬਿਆਂ 'ਚ ਜਾ ਰਹੀਆਂ ਨੇ, ਰੈਵਨਿਊ ਦਾ ਲਾਸ ਹੋ ਰਿਹਾ, ਤੇ ਸਾਡੇ ਨਾਲ ਕੋਈ ਮੀਟਿੰਗ ਨਹੀਂ, ਕੋਈ ਸੁਣਵਾਈ ਨਹੀਂ। ਅਸੀਂ ਕੁਝ ਮੰਗ ਤਾਂ ਨਹੀਂ ਰਹੇ, ਅਸੀਂ ਤਾਂ ਇੱਕ ਪਰਿਵਾਰਾਂ ਦੀ, ਸਾਡੇ ਡਰਾਈਵਰ ਭਰਾਵਾਂ ਦੀ, ਡਰਾਈਵਰ ਆਯੋਗ ਦਾ ਗਠਿਤ ਕੀਤਾ ਜਾਣਾ ਚਾਹੀਦਾ। ਸਰਕਾਰਾਂ ਦਖਲਅੰਦਾਜ਼ੀ, ਜਦੋਂ ਇਹ ਹਾਈਐਸਟ ਟੈਕਸ ਭਰ ਰਹੇ ਆ, ਇੱਕ ਟਰੱਕ 16,500 ਦੇ ਕੇ ਪੂਰੇ ਇੰਡੀਆ 'ਚ ਜਾਂਦਾ। ਅਸੀਂ 30,000 ਰੁਪਈਆ ਤਾਂ ਇਨੋਵਾ ਦਾ ਦਿੰਦੇ ਆ ਪੂਰੇ ਇੰਡੀਆ 'ਚ ਜਾਣ ਲਈ, ਸਟੇਟ ਦਾ ਅਲੱਗ ਦਿੰਦੇ ਆ। ਉਸ ਤੋਂ ਬਾਅਦ ਟੈਂਪੂ ਟਰੈਵਲਾਂ ਦਾ 80,000 ਰੁਪਈਆ ਦਿੰਦੇ ਆ ਪੂਰੇ ਇੰਡੀਆ 'ਚ ਜਾਣ ਲਈ, ਸਟੇਟ ਦਾ ਅਲੱਗ ਦਿੰਦੇ ਆ, ਤੇ ਸਾਨੂੰ ਫੇਰ ਟਾਰਗੇਟ ਕੀਤਾ ਜਾ ਰਿਹਾ ਜੀ।
ਤੇ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਮਤਲਬ ਕਿ ਇੱਥੇ ਸਾਰੇ ਟੈਕਸੀ ਵਾਲੇ ਟੈਕਸੀਆਂ ਵਾਲੇ ਤਾਂ ਹੋ ਗਏ ਇਕੱਠੇ, ਜਿਹੜੇ ਲੋਕਾਂ ਨੇ ਸਵਾਰੀ ਬਣ ਕੇ ਤੁਹਾਡੇ ਨਾਲ ਜਾਣਾ ਹੁੰਦਾ, ਕੀ ਉਹ ਵੀ ਆਏ? ਆਮ ਲੋਕ ਵੀ ਤੁਹਾਡੇ ਨਾਲ ਖੜੇ ਆ ਜੀ?
ਦੇਖੋ, ਆਮ ਲੋਕਾਂ ਦਾ ਬਹੁਤ ਹੰਗਾਰਾ ਮਿਲ ਰਿਹਾ ਵੀ ਤੁਸੀਂ ਕਿਤੇ ਵੀ ਬਾਰਡਰ ਬੰਦ ਕਰੋਗੇ ਅਸੀਂ ਉੱਥੇ ਆਵਾਂਗੇ। ਉਹਨਾਂ ਦੇ ਫੋਨ ਵੀ ਆ ਰਹੇ, ਕਮੈਂਟਾਂ 'ਚ ਮੈਸੇਜ ਵੀ ਆ ਰਹੇ ਆ, ਕਿਉਂਕਿ ਇਹ ਲੜਾਈ ਜਿਹੜੀ ਆ ਇਹ ਸਰਕਾਰ ਨੂੰ ਸਮਝਣਾ ਚਾਹੀਦਾ, ਉਹ ਲੋਕਾਂ ਨੂੰ ਸਮਝਣਾ ਚਾਹੀਦਾ ਜਿਹੜੇ ਗਲਤ ਪੁੱਠੇ ਸਿੱਧੇ ਬਿਆਨਬਾਜ਼ੀ ਕਰ ਰਹੇ ਆ। ਇਹ ਸਰਕਾਰਾਂ ਲੜਾ ਰਹੀਆਂ ਨੇ, ਤੁਸੀਂ ਨਿਸ਼ਾਨਾ ਬਣ ਰਹੇ ਹੋ ਜਾਂ ਇਹ ਕੌਣ ਕੌਣ ਆ ਵਿੱਚ? ਪ੍ਰਸ਼ਾਸਨ ਨੂੰ ਤਾਂ ਪਤਾ ਹੁੰਦਾ, ਪ੍ਰਸ਼ਾਸਨ ਕਿਉਂ ਨਹੀਂ ਅਰੈਸਟ ਕਰ ਰਿਹਾ ਬੰਦਿਆਂ ਨੂੰ?
ਬਹੁਤ ਸਾਰੇ ਲੋਕ ਤਾਂ ਬਾਈ ਇਹ ਵੀ ਕਹਿੰਦੇ ਆ ਵੀ ਤੁਸੀਂ ਜ਼ਰੂਰ ਉੱਥੇ, ਤੁਹਾਡਾ ਕਿਆ ਇਕੱਲਾ ਹਿਮਾਚਲੀ ਰੋਟੀ ਚਲਾ ਰਿਹਾ ਟੈਕਸੀ ਵਾਲਿਆਂ ਦੀ। ਉਹ ਕਹਿੰਦੇ ਜੀ Himachal ਜਾਣਾ ਛੱਡੋ, ਨਾਲੇ ਤਾਂ Himachal ਵਾਲਿਆਂ ਨੂੰ ਅਕਲ ਆਊਗੀ ਜੀ ਵੀ ਤੁਸੀਂ ਛੱਡ ਦਿਓ ਉੱਧਰ ਤੇ ਹੋਰ ਕਿਤੇ ਕਰ ਲਓ ਜੀ ਨਾਲ।
ਦੇਖੋ, ਆਲ ਇੰਡੀਆ tourist ਪਰਮਿਟ ਜਿਹੜੀ ਗੱਡੀ ਆ, ਸਾਨੂੰ ਕੋਈ ਸ਼ੌਂਕ ਨਹੀਂ Himachal, ਅਸੀਂ ਪੂਰੇ ਇੰਡੀਆ 'ਚ ਜਾ ਸਕਦੇ ਹਾਂ।
ਜੇ ਸਵਾਰੀ ਬੁੱਕ ਹੁੰਦੀ ਹੈ ਤਾਂ ਜਾਂਦੇ ਹਾਂ ਅਸੀਂ, ਸਵਾਰੀਆਂ ਬੁੱਕ ਹੁੰਦੀਆਂ ਨੇ ਤਾਂ ਜਾਂਦੇ ਹਾਂ ਅਸੀਂ, ਉੱਥੋਂ ਤਾਂ ਵਾਪਸ ਆਉਂਦੇ ਹਾਂ ਅਸੀਂ ਵੀ ਆਪਦੀ ਰੋਜੀ ਰੋਟੀ।
ਅੱਜ ਜਿਵੇਂ ਬਾਈ ਜੀ ਏਕਾ ਕੀਤਾ, ਐਵੇਂ ਏਕਾ ਕਰ ਲਓ ਬਈ ਭਾਈ, ਚਾਹੇ ਸਵਾਰੀ ਆ ਜਾਵੇ ਬਿਠਾਉਣੀ ਨਹੀਂ ਆ, ਔਰ ਜੇ ਕੋਈ ਸਵਾਰੀ ਜਾਂਦੀ ਆ ਤਾਂ ਤੁਸੀਂ ਬਾਰਡਰ ਦੇ ਉੱਤੇ ਆਪਣੇ ਬੰਦੇ ਬਿਠਾ ਦਿਓ ਵੀ ਭਾਈ ਤਾਰੋ ਹੁਣੇ।
ਹਾਈਐਸਟ ਟੈਕਸ ਭਰ ਕੇ, ਅਸੀਂ ਟੈਕਸ ਵੀ ਭਰੇ ਆ, ਸਰਕਾਰ ਸਾਨੂੰ ਮਦਦ ਕਰਦੇ, ਅਸੀਂ ਨਹੀਂ ਜਾਂਦੇ Himachal, ਅਸੀਂ ਕਿਤੇ ਵੀ ਨਹੀਂ ਜਾਂਦੇ। ਸਰਕਾਰ ਨੌਕਰੀਆਂ ਦੇ ਦੇਵੇ ਡਰਾਈਵਰਾਂ ਨੂੰ। ਸਰਕਾਰ ਕੋ ਜਿਹੜੇ ਇਹਨਾਂ ਦੇ ਦਫ਼ਤਰ ਨੇ, ਅੱਜ ਗੱਲ ਚੱਲ ਰਹੀ ਉਰੇ 50 ਪੋਸਟਾਂ ADT ਦੀਆਂ ਖਾਲੀ ਪਈਆਂ ਨੇ Punjab ਦੇ ਵਿੱਚ।
ਸਰਕਾਰ ਰੈਲੀਆਂ ਦੇ ਵਿੱਚ ਬਾਈ ਦਿੰਦੀ ਤਾਂ ਹੈਗੀ ਆ ਤੁਹਾਨੂੰ ਇਹ ਰੁਜ਼ਗਾਰ, ਰੈਲੀਆਂ ਤੁਹਾਡੀਆਂ ਗੱਡੀਆਂ ਨਹੀਂ ਚੱਲਦੀਆਂ?
ਨਹੀਂ, ਸਾਡੀ ਕੋਈ ਗੱਡੀ ਨਹੀਂ ਜਾਂਦੀ। ਰੈਲੀਆਂ 'ਚ ਉਹ ਗੱਡੀਆਂ ਜਾਂਦੀਆਂ ਜਿਨ੍ਹਾਂ ਕੋਲ ਸਵਾਰੀਆਂ ਚੁੱਕਣ ਦਾ ਅਧਿਕਾਰ ਹੀ ਨਹੀਂ ਹੈਗਾ। ਸਟੇਜ ਕੈਰੇਜ ਗੱਡੀਆਂ ਨੂੰ ਰੈਲੀਆਂ 'ਚ ਫੜ ਫੜ ਕੇ ਲਿਜਾਇਆ ਜਾ ਰਿਹਾ। ਸਟੇਜ ਕੈਰੇਜ ਗੱਡੀਆਂ ਜਿਹੜੀਆਂ ਕਿ ਉਹ ਰੈਲੀਆਂ 'ਚ ਭੇਜੀਆਂ, ਸਕੂਲ ਵਾਲੀਆਂ ਬੱਸਾਂ ਭਰ ਭਰ ਭੇਜੀਆਂ ਜਾ ਰਹੀਆਂ ਰੈਲੀਆਂ 'ਚ, ਤੇ ਸਾਡੀਆਂ ਗੱਡੀਆਂ ਤਾਂ ਖੜ੍ਹੀਆਂ ਨੇ। ਸਰਕਾਰ ਇੱਕ ਡਰਾਈਵਰ ਆਯੋਗ ਦਾ ਗਠਿਤ ਕਰੇ, ਡਰਾਈਵਰਾਂ ਦੀਆਂ ਮੁਸ਼ਕਲਾਂ ਸੁਣੇ, ਟੈਕਸੀ ਆਪਰੇਟਰ ਦੀ ਮੁਸ਼ਕਲ ਸੁਣੇ। ਜਿਹੜੀ ਮੁਸ਼ਕਲ ਅੱਜ ਤੋਂ 26-27 ਮਹੀਨੇ ਪਹਿਲਾਂ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਸਟੇਜਾਂ ਤੇ ਸੁਣਦੇ ਹੁੰਦੇ ਸੀ, ਉਹ ਮੁਸ਼ਕਲਾਂ ਸੁਣਨ ਅੱਜ।
ਨਹੀਂ, ਇਹ ਤਾਂ ਤੁਸੀਂ ਕਹਿੰਦੇ ਆ ਮੁਸ਼ਕਲਾਂ, ਪਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਵੀ ਖੁਸ਼ਹਾਲ ਹੋ ਗਏ ਭਾਈ, ਹਰ ਇੱਕ ਵਰਗ ਨੂੰ ਖੁਸ਼ਹਾਲ ਕਰਤਾ, ਇਸੇ ਕਰਕੇ ਵੋਟਾਂ ਵੀ ਉਸ ਖੁਸ਼ਹਾਲੀ ਦੇ ਆਧਾਰ ਤੇ ਮੰਗ ਰਹੇ ਜੀ ਉਹ।
ਦੇਖੋ, ਖੁਸ਼ਹਾਲ ਕੀਤਾ, ਤੁਸੀਂ ਦੇਖਿਆ ਹੀ ਆ ਅੰਜਾਮ। 3 MP ਆਏ ਆ, ਕਿੰਨੀਆਂ ਸੀਟਾਂ? 46-47 ਸੀਟਾਂ ਰਹਿ ਗਈਆਂ, ਕਿੱਥੇ 92 ਸੀ। ਖੁਸ਼ਹਾਲ ਹੋਏ ਤਾਂ ਥੱਲੇ ਨੂੰ ਆਏ, ਜੇ ਖੁਸ਼ਹਾਲ ਹੁੰਦੇ ਤਾਂਹ ਨੂੰ ਜਾਣਾ ਸੀ। 13 ਦੀਆਂ 13, ਉਹ ਸ਼ਾਇਦ 13 ਚੋਂ ਮੈਨੂੰ ਲੱਗਦਾ ਮੂਹਰੇ ਜਿਹੜਾ ਇੱਕ ਸੀ ਉਹ ਕੱਟਤਾ Punjab ਦੇ ਲੋਕਾਂ ਨੇ। ਹਜੇ ਵੀ ਬੇਨਤੀ ਆ, ਜਿਹੜੇ ਲੋਕਾਂ ਨੇ ਸਰਕਾਰ ਚੁਣੀ ਆ ਤੇ ਉਹ ਸਰਕਾਰ ਨੂੰ, ਅਫਸਰਾਂ ਨੂੰ ਵਿੱਚ ਬੈਠ ਕੇ ਉਹਨਾਂ ਦੇ ਕੰਮ ਜਿਹੜੇ ਆ ਕਰਨੇ ਚਾਹੀਦੇ ਆ। ਅਸੀਂ ਫੇਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਅਸੀਂ ਕੋਈ ਇਹਨਾਂ ਤੋਂ ਇਹ ਨਹੀਂ ਕਹਿੰਦੇ ਸਾਨੂੰ 20-20 ਹਜ਼ਾਰ ਰੁਪਈਆ ਦਿਓ, ਸਾਨੂੰ ਐਂ ਕਰੋ। ਅਸੀਂ ਕਹਿੰਦੇ ਜਿਹੜੀ ਪਾਲਿਸੀ ਮੈਟਰ ਆ, ਡਰਾਈਵਰ ਦੇ ਹਿੱਤ 'ਚ, ਟੈਕਸੀ ਆਪਰੇਟਰ ਦੇ ਹਿੱਤ 'ਚ, ਟਰਾਂਸਪੋਰਟਰ ਦੇ ਹਿੱਤ 'ਚ ਹੋਣੀ ਚਾਹੀਦੀ ਆ ਜੀ।
ਤੇ ਬਾਈ ਜੀ, ਤੁਸੀਂ ਗੱਲ ਕੀਤੀ ਹੈ ਵੀ ਤੁਸੀਂ ਇੱਥੇ Chandigarh ਜਾਓਗੇ, ਜੋ ਮਰਜ਼ੀ ਕਰ ਲੈਣ, ਪਰ Chandigarh ਪੁਲਿਸ ਹੈ ਜੀ, ਕਹਿੰਦੇ ਪਾਣੀ ਦੀਆਂ ਬੁਛਾੜਾਂ, ਸਿਰ ਪਾੜਨੇ, ਉਸ ਤੋਂ ਬਾਅਦ ਤਾਂ ਜਲੰਧਰ ਜਾਣ ਜੋਗੇ ਤੁਹਾਨੂੰ ਛੱਡਣਗੇ ਵੀ ਨਹੀਂ ਜੀ। ਹੋ ਸਕਦਾ ਜੇਲ੍ਹ ਹੀ ਲੈ ਜਾਣ ਜੀ ਫਿਰ।
ਕੋਈ ਗੱਲ ਨਹੀਂ ਜੀ, ਕਹਿੰਦੇ ਹੱਕਾਂ ਤੋਂ ਲਈ ਜੋ ਉਹ ਕਹਿੰਦੇ ਨਾ ਵੀ ਹਾਂ, ਉਹ ਜੇਲ੍ਹਾਂ ਤੋਂ ਨਹੀਂ ਡਰਦੇ, ਕੋਈ ਗੱਲ ਨਹੀਂ, ਜੇਲ੍ਹ ਲੈ ਜਾਣਗੇ, ਕੋਈ ਗੱਲ ਨਹੀਂ, ਤਿਆਰ ਆ ਅਸੀਂ।
ਜਲੰਧਰ ਕਿਵੇਂ ਪਹੁੰਚੋਗੇ ਜੀ ਫਿਰ?
ਗੱਡੀਆਂ ਦੇ ਵਿੱਚ ਕੱਪੜੇ ਵੀ ਲੈ ਕੇ ਆਏ ਆ, ਹਲਵਾਈ ਨਾਲ ਵੀ ਗੱਲ ਕਰ ਲਈ ਵੀ ਭਾਈ 2 ਦਿਨ 3 ਦਿਨ ਤੂੰ ਸਾਡੇ ਨਾਲ ਹੀ ਆ। ਅਸੀਂ ਵਿਹਲੇ ਹੋ ਕੇ ਹੀ ਆਏ ਆ, ਅਸੀਂ ਵੀ ਜਿਹੜੇ ਆਏ ਆ, ਸਾਨੂੰ ਫਿਰ ਜੇ ਪ੍ਰਸ਼ਾਸਨ
ਭਗਵੰਤ ਮਾਨ ਕਹਿੰਦੇ ਆ ਵੀ ਵਿਹਲੇ ਆ ਭਾਈ, ਇਹ ਤਾਂ ਧਰਨਾ ਜਿੱਥੇ ਮਰਜ਼ੀ ਲਾ ਦਿੰਦੇ ਆ।
ਨਹੀਂ ਨਹੀਂ, ਵਿਹਲੇ ਹੋ ਕੇ ਆਏ ਆ ਕੰਮਾਂ ਕਾਰਾਂ ਤੋਂ, ਸੀਜ਼ਨ ਲਾ ਕੇ ਵਿਹਲੇ ਹੋ ਕੇ ਆਏ ਆ। ਉਹ ਜਿਹੜੇ ਵਿਹਲਿਆਂ ਦੀ ਗੱਲ ਕਰਦੇ ਆ ਉਹ ਹੋਰ ਹੋਣਗੇ। ਜੇ ਉਹ ਵਿਹਲਿਆਂ ਦੀ ਗੱਲ ਕਰਦੇ, ਉਹਨਾਂ ਨੂੰ ਫਿਰ ਵਿਹਲਿਆਂ ਦੀ ਗੱਲ ਵੀ ਸੁਣਨੀ ਚਾਹੀਦੀ ਆ। ਕਿਸੇ ਨੂੰ ਸ਼ੌਂਕ ਨਹੀਂ ਵੀ ਧਰਨਾ ਲਾਵੇ, ਕਿਸੇ ਨੂੰ ਸ਼ੌਂਕ ਨਹੀਂ ਵੀ ਸੜਕਾਂ ਰੋਕੇ, ਕਿਸੇ ਵਰਗ ਨੂੰ ਸ਼ੌਂਕ ਨਹੀਂ ਵੀ ਡਾਂਗਾਂ ਖਾਵੇ।
ਕਹਿਣ ਦਾ ਮਕਸਦ ਇੱਕੋ ਹੀ ਆ, ਸਰਕਾਰ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਨੂੰ ਮੈਸੇਜ ਆ ਰਹੇ ਵੀ ਤੁਹਾਡੀ ਮੀਟਿੰਗ ਆ OSD। ਮੈਂ ਕਿਹਾ ਅਸੀਂ ਕਰ ਲਈਆਂ ਬਹੁਤ ਮੀਟਿੰਗਾਂ। CM ਸਾਹਿਬ ਵਿੱਚ ਬੈਠਣ, ਚੀਫ ਸੈਕਟਰੀ ਵਿੱਚ ਬੈਠੇ, ਜਿਹੜੇ ਮੌਕੇ ਤੇ ਹੱਲ ਹੋਣ ਵਾਲੇ ਆ ਨਾਲ ਦੀ ਨਾਲ ਕੀਤੇ ਜਾਣ, ਟੇਬਲ ਤੇ ਬਹਿ ਕੇ ਨਾਲ ਦੀ ਨਾਲ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਦੋਨਾਂ ਸਰਕਾਰਾਂ ਚੋਂ ਕਿਸੇ ਦਾ ਬਿਆਨ ਨਹੀਂ, ਨਾ ਉਧਰ ਬਿਆਨ ਨਾ ਇੱਧਰ ਬਿਆਨ ਜੀ।
ਤਾਂ ਹੁਣ ਲੱਗਦਾ ਜੀ ਵੀ ਜਿਹੜਾ ਐਡਾ ਇਕੱਠ ਆ ਉਹ ਸਰਕਾਰ ਨੂੰ ਦਬਾਅ ਪਾਏਗਾ ਜਾਂ ਝੁਕਾ ਦੇਗਾ? ਕਿਵੇਂ ਦੇ ਫੋਨ ਆ ਰਹੇ ਕੱਲ੍ਹ ਦੇ ਫਿਰ?
ਦੇਖੋ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਨਾ ਕਿ ਸਰਕਾਰਾਂ। ਲੋਕਤੰਤਰ 'ਚ ਲੋਕਾਂ ਦੀ ਪਾਵਰ ਵੱਡੀ ਹੁੰਦੀ ਆ। ਉਹ ਪਿੱਛੇ MP ਦੀ ਇਲੈਕਸ਼ਨ 'ਚ ਵੀ ਦਿਖਾਤੀ ਆ ਲੋਕਾਂ ਨੇ। ਹੁਣ ਜਿਹੜਾ ਇਕੱਠ ਆ, ਬਿਲਕੁਲ ਜਾਵਾਂਗੇ, ਪ੍ਰਸ਼ਾਦਾ ਵੀ ਉੱਥੇ ਬਹਿ ਕੇ ਛਕਾਂਗੇ, ਉਸ ਤੋਂ ਬਾਅਦ ਕੂਚ ਕਰਾਂਗੇ ਅੱਗੇ ਨੂੰ।
ਬਿਲਕੁਲ। ਸੋ ਇਹ ਸਨ Azad Taxi Union ਦੇ ਸੂਬਾ ਪ੍ਰਧਾਨ ਸਰਦਾਰ ਸ਼ਰਨਜੀਤ ਸਿੰਘ ਕਲਸੀ, ਜਿਨ੍ਹਾਂ ਨੇ ਕਿਹਾ ਹੈ ਇੱਕ ਤਰ੍ਹਾਂ ਦੇ ਨਾਲ ਸਰਕਾਰ ਨੂੰ ਚੇਤਾਵਨੀ ਹੈ, ਕੁਝ ਸਮਾਂ ਵੇਟ ਕਰਨਗੇ ਤੇ ਉਸ ਤੋਂ ਬਾਅਦ ਵੇਟ ਕਰਨ ਤੋਂ ਬਾਅਦ ਇੱਥੋਂ ਭਗਵੰਤ ਮਾਨ ਹੋਰਾਂ ਦੀ ਰਿਹਾਇਸ਼ ਵੱਲ ਨੂੰ ਕੂਚ ਕੀਤਾ ਜਾਵੇਗਾ। ਇਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ ਜਾਂ ਨਹੀਂ ਜਾਣ ਦਿੱਤਾ ਜਾਂਦਾ ਉਹ ਵੱਖਰੀ ਗੱਲ ਹੈ, ਪਰ Himachal ਪ੍ਰਦੇਸ਼ ਦੇ ਵਿੱਚ ਜੋ ਟੈਕਸੀ ਡਰਾਈਵਰਾਂ ਦੇ ਨਾਲ ਜ਼ੁਲਮ ਹੁੰਦਾ ਹੈ ਉਸ ਦੇ ਖਿਲਾਫ ਹੁਣ ਇਕਜੁੱਟਤਾ Taxi driver ਭਾਈਚਾਰੇ ਨੇ ਦਿਖਾਈ ਹੈ ਤੇ ਅੱਜ ਉਸੇ ਦਾ ਕਰਕੇ ਅੱਜ ਇੱਥੇ ਸੈਕਟਰ 25 Chandigarh ਰੈਲੀ ਗਰਾਊਂਡ ਦੇ ਵਿੱਚ ਵੱਡਾ ਇਕੱਠ ਹੋਇਆ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.